ਹੈਲੋ ਜੀ, ਤੁਹਾਡਾ ਸਾਰਿਆਂ ਦਾ ਮੇਰੇ ਚੈਨਲ Knitting, bunai ਤੇ crochet di duniya ਵਿੱਚ ਸਵਾਗਤ ਹੈ। ਤੇ ਮੈਂ ਵੀਡੀਓ ਪੰਜਾਬੀ ਚ ਪਾਉਂਦੀ ਹਾਂ ਤੇ ਤੁਹਾਨੂੰ ਸ਼ਾਇਦ ਵਧੀਆ ਲੱਗਦੀ ਹੋਵੇ। ਤਾਂ ਫਿਰ ਚਲੋ ਸ਼ੁਰੂ ਕਰਦੇ ਹਾਂ ਅੱਜ ਦਾ ਇੱਕ ਨਵਾਂ ਪ੍ਰੋਜੈਕਟ। ਅੱਜ ਜਿਹੜਾ ਆਪਾਂ ਬਣਾਉਣ ਜਾ ਰਹੇ, ਇੱਕ border ਲੈ ਕੇ ਆਈ ਹਾਂ ਤੁਹਾਡੇ ਲਈ, ਬਿਲਕੁਲ ਅਲੱਗ ਜਿਹਾ border ਹੈ। Border ਹੈ, ਦੋ ਕੁੰਡਿਆਂ ਤੇ border ਬਣੂਗਾ, ਇੱਕ ਪੁੱਠੇ ਤੇ ਇੱਕ ਸਿੱਧੇ ਦਾ, ਤੇ ਇੱਕੋ ਹੀ ਸਿਲਾਈ ਅਸੀਂ ਬਾਰ-ਬਾਰ ਰਿਪੀਟ ਕਰੀ ਜਾਣੀ ਹੈ। ਮੀਨਸ ਕਿ ਇੱਕ ਸਿਲਾਈ ਰਿਪੀਟ ਕਰਕੇ ਹੀ ਇਹ border ਬਣੂਗਾ। ਅਲੱਗ ਜਿਹਾ border ਵਧੀਆ ਆਉਂਦਾ। ਤਾਂ ਫਿਰ ਸ਼ੁਰੂ ਕਰਦੇ ਹਾਂ ਇਸ ਦਾ border, ਜਿਸ ਦੇ ਲਈ ਕਿ ਪਹਿਲੇ ਕੁੰਡੇ ਨੂੰ ਬੁਣ ਰਹੇ ਹਾਂ ਆਪਾਂ ਪੁੱਠਾ। ਪਹਿਲਾ ਕੁੰਡਾ ਪੁੱਠਾ, ਧਾਗਾ ਪਿੱਛੇ ਤੇ ਅਗਲਾ ਕੁੰਡਾ ਸਿੱਧਾ। ਜਿਹੜੀ ਤੁਸੀਂ ਇੱਕ ਬੇਸਿਕ ਰੋ ਪਾਣੀ ਆ, ਉਹ ਇੱਕ ਪੁੱਠੇ ਸਿੱਧੇ ਦੀ ਹੀ ਪਾਉਂਗੇ। ਜਿਹੜੀ ਪਹਿਲੀ ਸਿਲਾਈ ਪਊਗੀ ਨਾ, ਉਹ ਬੇਸਿਕ ਰੋ ਹੈ, ਉਹ ਇੱਕ ਪੁੱਠੇ ਸਿੱਧੇ ਦੀ ਪਾਉਂਗੇ। ਠੀਕ ਹੈ ਜੀ, ਇਸ 'ਚ ਕੁਝ ਵੀ ਨਹੀਂ ਕਰਨਾ। ਪਹਿਲੀ ਬੇਸਿਕ ਰੋ ਇੱਕ ਪੁੱਠਾ ਇੱਕ ਸਿੱਧਾ, ਸਿੱਧਾ ਬੁਣ ਲਿਆ, ਧਾਗਾ ਆਪਣੇ ਵੱਲ, ਇੱਕ ਕੁੰਡਾ ਪੁੱਠਾ, ਧਾਗਾ ਪਿੱਛੇ ਤੇ ਇੱਕ ਕੁੰਡਾ ਸਿੱਧਾ। ਫਿਰ ਧਾਗਾ ਆਪਣੇ ਵੱਲ, ਇੱਕ ਕੁੰਡਾ ਪੁੱਠਾ, ਧਾਗਾ ਪਿੱਛੇ ਤੇ ਇੱਕ ਕੁੰਡਾ ਸਿੱਧਾ। ਜੇ ਤੁਹਾਡੀ ਫਸਟ ਰੋ ਆ ਰਹੀ ਹੈ ਸਿੱਧੀ ਤਾਂ, ਜੇ ਤੁਹਾਡੀ ਫਸਟ ਰੋ ਪੁੱਠੀ ਆਉਂਦੀ ਹੈ ਤਾਂ ਤੁਸੀਂ ਪਹਿਲੀ ਰੋ ਪੁੱਠੀ ਪਾ ਕੇ ਤੇ ਅਗਲੀ ਸਿਲਾਈ ਤੋਂ ਇਹ ਪੈਟਰਨ ਸ਼ੁਰੂ ਕਰ ਦੇਣਾ। ਮੀਨਸ ਕਿ ਸਾਡਾ ਇੱਕ ਬੇਸਿਕ ਰੋ ਪੈਣੀ ਹੈ, ਅਗਰ ਚਾਹੇ ਤੁਸੀਂ ਪੁੱਠੇ ਦੀ ਪਾ ਲਓ, ਚਾਹੇ ਸਿੱਧੇ ਦੀ ਪਾ ਲਓ, ਚਾਹੇ ਇੱਕ ਪੁੱਠਾ ਇੱਕ ਸਿੱਧੇ ਦੀ ਪਾ ਲਓ। ਤੇ ਜੇ ਤੁਹਾਡੀ ਬੇਸਿਕ ਰੋ ਪਹਿਲਾਂ ਪੈ ਗਈ ਹੋਈ ਤਾਂ ਫਿਰ ਤੁਸੀਂ ਡਿਜ਼ਾਈਨ ਕਿੱਦਾਂ ਪਾਉਂਗੇ, ਤਾਂ ਫਿਰ ਆਪਾਂ ਉਹ ਵੀ ਦੇਖ। ਜੇ ਬੇਸਿਕ ਰੋ ਪਈ ਹੋਈ ਹੈ, ਫਿਰ ਅਸੀਂ ਡਿਜ਼ਾਈਨ ਪਾਵਾਂਗੇ ਇੱਕ ਪੁੱਠਾ, ਧਾਗਾ ਪਿੱਛੇ, ਐਦਾਂ ਨੀਚੇ ਤੋਂ ਇੱਕ ਕੁੰਡਾ ਸਿੱਧਾ, ਫਿਰ ਧਾਗਾ ਆਪਣੇ ਵੱਲ, ਇੱਕ ਕੁੰਡਾ ਪੁੱਠਾ, ਧਾਗਾ ਪਿੱਛੇ, ਦੂਜਾ ਕੁੰਡਾ ਸਿੱਧਾ ਨੀਚੇ ਤੋਂ, ਫਿਰ ਧਾਗਾ ਆਪਣੇ ਵੱਲ, ਇੱਕ ਕੁੰਡਾ ਪੁੱਠਾ, ਧਾਗਾ ਪਿੱਛੇ, ਸਿੱਧਾ ਕੁੰਡਾ ਇੱਦਾਂ ਨੀਚੇ ਤੋਂ ਸਿੱਧਾ, ਫਿਰ ਧਾਗਾ ਆਪਣੇ ਵੱਲ, ਇੱਕ ਕੁੰਡਾ ਪੁੱਠਾ, ਧਾਗਾ ਪਿੱਛੇ, ਇੱਕ ਕੁੰਡਾ ਸਿੱਧਾ, ਉਹ ਵੀ ਇੱਦਾਂ ਨੀਚੇ ਤੋਂ, ਧਾਗਾ ਆਪਣੇ ਵੱਲ, ਇੱਕ ਕੁੰਡਾ ਪੁੱਠਾ, ਧਾਗਾ ਪਿੱਛੇ, ਇੱਕ ਕੁੰਡਾ ਸਿੱਧਾ ਨੀਚੇ ਤੋਂ ਇੱਦਾਂ, ਫਿਰ ਧਾਗਾ ਆਪਣੇ ਵੱਲ, ਇੱਕ ਕੁੰਡਾ ਪੁੱਠਾ। ਤੇ ਇਹ ਰੋ ਆਪਾਂ ਇੱਦਾਂ ਹੀ ਪਾ ਲੈਣਾ, ਕਿਉਂਕਿ ਇਸ ਰੋ 'ਚ ਤੁਹਾਨੂੰ ਪੈਟਰਨ ਇੰਨਾ ਪਤਾ ਨਹੀਂ ਲੱਗਣਾ, ਤੇ ਅਗਲੀ ਰੋ 'ਚ ਆਪਾਂ ਫਿਰ ਚੰਗੀ ਤਰ੍ਹਾਂ ਇਹਨੂੰ ਸਮਝਦੇ ਆ। ਦੇਖੋ, ਰੋਂਗ ਸਾਈਡ ਤੋਂ ਕਿੱਦਾਂ ਪੈਣਾ। ਪਹਿਲੇ ਕੁੰਡੇ ਨੂੰ ਸਟਿਚ ਕਰਾਂਗੇ, ਧਾਗੇ ਨੂੰ ਪਿੱਛੇ ਕਰਾਂਗੇ। ਆ ਦੇਖੋ, ਸਿੱਧੇ ਕੁੰਡੇ ਨੂੰ ਇੱਦਾਂ ਅਸੀਂ ਨੀਚੇ ਤੋਂ ਬੁਣਾਂਗੇ, ਫਿਰ ਧਾਗਾ ਆਪਣੇ ਵੱਲ, ਅਗਲਾ ਕੁੰਡਾ ਪੁੱਠਾ, ਧਾਗਾ ਪਿੱਛੇ, ਸਿੱਧੇ ਕੁੰਡੇ ਨੂੰ ਫਿਰ ਅਸੀਂ ਇੱਥੋਂ ਨੀਚੇ ਤੋਂ ਬੁਣਾਂਗੇ, ਧਾਗਾ ਆਪਣੇ ਵੱਲ, ਇੱਕ ਕੁੰਡਾ ਪੁੱਠਾ, ਧਾਗਾ ਪਿੱਛੇ, ਸਿੱਧੇ ਕੁੰਡੇ ਨੂੰ ਬੁਣਨਾ ਅਸੀਂ ਇੱਥੋਂ ਨੀਚੇ ਤੋਂ, ਫਿਰ ਧਾਗਾ ਆਪਣੇ ਵੱਲ, ਇੱਕ ਕੁੰਡਾ ਪੁੱਠਾ, ਧਾਗਾ ਪਿੱਛੇ ਤੇ ਸਿੱਧੇ ਕੁੰਡੇ ਨੂੰ ਬੁਣਨਾ ਸੀ ਇੱਥੋਂ ਨੀਚੇ ਤੋਂ। ਧਾਗਾ ਆਪਣੇ ਵੱਲ, ਇੱਕ ਕੁੰਡਾ ਪੁੱਠਾ, ਧਾਗਾ ਪਿੱਛੇ, ਸਿੱਧਾ ਕੁੰਡਾ ਬੁਣਨਾ ਸੀ ਇੱਥੋਂ ਨੀਚੇ ਤੋਂ। ਬਹੁਤ ਹੀ ਸੌਖਾ border ਹੈ ਤੇ ਲੁੱਕ ਬਿਲਕੁਲ ਅਲੱਗ ਜਿਹੀ ਆਉਂਦੀ ਹੈ। ਸਟ੍ਰੈਚੇਬਲ ਬਣਦਾ ਤੇ ਥੋੜਾ ਗੱਫ ਬਣਦਾ, ਬਿਲਕੁਲ ਅਲੱਗ ਹੀ ਲੁੱਕ ਹੈ ਇਸ border ਦੀ। ਤੇ ਬਣਾਉਣਾ ਤੁਸੀਂ ਦੇਖ ਹੀ ਲਿਆ ਹੋਣਾ ਕਿੱਦਾਂ ਸੌਖਾ ਹੈ। ਇੱਕ ਸਿੱਧੇ ਤੇ ਇੱਕ ਪੁੱਠੇ ਦਾ, ਇੱਕ ਅਸੀਂ ਨੀਚੋਂ ਬੁਣ ਰਹੇ ਹਾਂ ਕੁੰਡੇ ਨੂੰ, ਇੱਕ ਨੂੰ ਪੁੱਠਾ ਤੇ ਜਿਹੜਾ ਸਿੱਧਾ ਕੁੰਡਾ ਉਹਨੂੰ ਅਸੀਂ ਇੱਥੋਂ ਨੀਚੇ ਤੋਂ ਪਾ ਕੇ ਕੁੰਡੇ ਨੂੰ ਛੱਡ ਦਿੰਦੇ ਹਾਂ। ਫੇਰ ਧਾਗਾ ਆਪਣੇ ਵੱਲ, ਇੱਕ ਕੁੰਡਾ ਪੁੱਠਾ, ਧਾਗਾ ਪਿੱਛੇ, ਸਿੱਧੇ ਕੁੰਡੇ ਨੂੰ ਬੁਣਿਆ ਨੀਚੇ ਤੋਂ। ਫਰੈਂਡਸ, ਜੇਕਰ ਤੁਸੀਂ ਮੇਰੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਪਲੀਜ਼ ਕਰ ਦਿਓ ਜੀ। ਬੈਲ ਆਈਕਨ ਨੂੰ ਪ੍ਰੈਸ ਕਰੋ, ਉਹਨੂੰ ਆਲ ਤੇ ਕਲਿੱਕ ਕਰੋ ਤਾਂ ਕਿ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਜਾਏ। ਤੇ ਮੇਰੇ ਚੈਨਲ ਤੇ ਕਾਫੀ ਸਾਰੀਆਂ ਬਾਰਡਰਸ ਦੇ ਵੀਡੀਓ ਹੈ, ਕੁੰਡੇ ਪਾਉਣ ਦੀ ਵੀਡੀਓ, ਤੇ ਮੈਂ ਉਹਨਾਂ ਦੀ ਇੱਕ ਪਲੇਲਿਸਟ ਬਣਾਈ ਹੋਈ ਹੈ ਸਾਰੇ ਬਾਰਡਰਸ ਦੀ, ਤੇ ਤੁਸੀਂ ਕੋਈ ਵੀ ਅਗਰ border ਸਿੱਖਣਾ ਚਾਹੁੰਦੇ ਹੋ ਤਾਂ ਤੁਸੀਂ ਉੱਥੋਂ ਬਣਾ ਕੇ ਦੇਖ ਸਕਦੇ ਹੋ। ਇੱਕ ਵਾਰ ਫੇਰ ਆ ਗਏ ਅਸੀਂ ਸਿੱਧੀ ਰੋ ਤੇ ਫੇਰ ਦੇਖੋ, ਪਹਿਲੇ ਕੁੰਡੇ ਨੂੰ ਐ ਸਟਿਚ ਕੀਤਾ, ਧਾਗੇ ਨੂੰ ਪਿੱਛੇ ਕੀਤਾ, ਦੂਜੇ ਕੁੰਡੇ ਨੂੰ ਅਸੀਂ ਬੁਣਿਆ ਇੱਥੋਂ ਨੀਚੇ ਤੋਂ ਸਿੱਧੇ ਨੂੰ, ਧਾਗਾ ਆਪਣੇ ਵੱਲ, ਅਗਲਾ ਕੁੰਡਾ ਪੁੱਠਾ, ਧਾਗਾ ਪਿੱਛੇ, ਅਗਲੇ ਕੁੰਡੇ ਨੂੰ ਬੁਣਿਆ ਅਸੀਂ ਦੇਖੋ ਇੱਥੋਂ, ਪਹਿਲਾਂ ਜਿਹੜਾ ਸਾਡਾ ਵੀ ਹੈ ਉਹਦੇ ਨੀਚੋਂ ਇੱਥੋਂ ਸਿੱਧਾ ਬੁਣਿਆ, ਕੁੰਡੇ ਨੂੰ ਸਿਲਾਈ ਤੋਂ ਉਤਾਰਤਾ, ਧਾਗਾ ਆਪਣੇ ਵੱਲ, ਅਗਲਾ ਕੁੰਡਾ ਪੁੱਠਾ, ਫੇਰ ਧਾਗਾ ਪਿੱਛੇ, ਦੇਖੋ ਅਗਲੇ ਕੁੰਡੇ ਨੂੰ ਬੁਣਿਆ ਅਸੀਂ, ਆ ਦੇਖੋ ਵੀ ਦੇ ਇੱਥੋਂ ਬੁਣਨ ਤੋਂ ਬਾਅਦ ਕੁੰਡੇ ਨੂੰ ਸਿਲਾਈ ਤੋਂ ਉਤਾਰਤਾ, ਧਾਗਾ ਆਪਣੇ ਵੱਲ, ਅਗਲਾ ਕੁੰਡਾ ਪੁੱਠਾ, ਧਾਗਾ ਪਿੱਛੇ, ਫੇਰ ਦੇਖੋ ਅਗਲੇ ਕੁੰਡੇ ਨੂੰ ਬੁਣਿਆ ਸੀ ਜਿਹੜੀ ਵੀ ਹੈ ਉੱਥੋਂ ਇੱਦਾਂ ਨੀਚੋਂ ਬੁਣਿਆ, ਬੁਣ ਕੇ ਕੁੰਡੇ ਨੂੰ ਸਿਲਾਈ ਤੋਂ ਉਤਾਰਤਾ, ਫੇਰ ਧਾਗਾ ਆਪਣੇ ਵੱਲ, ਅਗਲਾ ਕੁੰਡਾ ਪੁੱਠਾ, ਧਾਗਾ ਪਿੱਛੇ, ਫੇਰ ਅਸੀਂ ਕੁੰਡੇ ਨੂੰ ਇੱਦਾਂ ਹੀ ਬੁਣਨਾ। ਬਸ ਇਹੀ ਸਿਲਾਈ ਇੱਕ ਅਸੀਂ ਰਿਪੀਟ ਕਰੀ ਜਾਣੇ ਆ। ਪੁੱਠੀ ਸਿਲਾਈ ਵੀ ਅਸੀਂ ਇੱਦਾਂ ਹੀ ਪਾ ਰਹੇ ਹਾਂ ਤੇ ਸਿੱਧੀ ਸਿਲਾਈ ਵੀ ਅਸੀਂ ਇੱਦਾਂ ਹੀ ਪਾ ਰਹੇ ਹਾਂ। ਪੁੱਠੀ ਸਿਲਾਈ 'ਚ ਵੀ ਅਸੀਂ ਸਿੱਧੇ ਕੁੰਡੇ ਨੂੰ ਇੱਦਾਂ ਹੀ ਬੁਣ ਰਹੇ ਹਾਂ ਤੇ ਪੁੱਠਾ ਕੁੰਡਾ ਪੁੱਠਾ ਬੁਣ ਰਹੇ ਹਾਂ। ਸਿੱਧੇ ਕੁੰਡੇ ਨੂੰ ਨੀਚੋਂ ਵੀ ਤੋਂ ਆ ਦੇਖੋ ਇੱਥੋਂ, ਤੇ ਧਾਗਾ ਆਪਣੇ ਵੱਲ ਕਰਕੇ ਪੁੱਠਾ ਕੁੰਡਾ ਪੁੱਠਾ, ਧਾਗਾ ਪਿੱਛੇ, ਫੇਰ ਸਿੱਧਾ ਕੁੰਡਾ ਇੱਥੋਂ ਨੀਚੋਂ ਵੀ ਤੋਂ, ਧਾਗਾ ਆਪਣੇ ਵੱਲ, ਪੁੱਠਾ ਕੁੰਡਾ ਪੁੱਠਾ, ਧਾਗਾ ਪਿੱਛੇ, ਸਿੱਧਾ ਕੁੰਡਾ ਇੱਥੋਂ ਨੀਚੋਂ ਵੀ ਤੋਂ ਤੇ ਪੁੱਠਾ ਕੁੰਡਾ ਪੁੱਠਾ। ਬਸ ਇਹੀ ਸਾਡਾ border ਹੈ, ਅਸੀਂ ਬਸ ਇੱਦਾਂ ਹੀ ਬਣਾਈ ਜਾਣਾ ਤੇ ਇੱਦਾਂ ਜਦੋਂ ਅਸੀਂ ਬਾਰ-ਬਾਰ ਇਹੀ ਸਿਲਾਈ ਰਿਪੀਟ ਕਰੀ ਜਾਵਾਂਗੇ, ਸਿੱਧੀ ਸਾਈਡ ਵੀ ਤੇ ਪੁੱਠੀ ਸਾਈਡ ਵੀ, ਪੁੱਠੀ ਸਾਈਡ ਵੀ ਅਸੀਂ ਇੱਦਾਂ ਹੀ ਬਣਾ ਰਹੇ ਹਾਂ ਤੇ ਸਿੱਧੀ ਸਾਈਡ ਵੀ ਇੱਦਾਂ ਹੀ ਬਣਾ ਰਹੇ ਹਾਂ। ਜਦੋਂ ਬਾਰ-ਬਾਰ ਅਸੀਂ ਇਹੀ ਸਿਲਾਈ ਰਿਪੀਟ ਕਰੀ ਜਾਵਾਂਗੇ ਤਾਂ ਸਾਡਾ border ਬਣ ਕੇ ਤਿਆਰ ਹੋ ਜਾਊਗਾ। ਤੇ border ਸਾਡਾ ਕਿੱਦਾਂ ਦਾ ਲੱਗੂਗਾ ਆ ਦੇਖਦੇ ਹਾਂ ਆਪਾਂ ਇਹਦੀ ਇੱਕ ਲੁੱਕ ਵੀ, border ਸਾਡਾ ਕਿੰਨਾ ਪਿਆਰਾ ਬਣ ਕੇ ਆਇਆ। ਦੇਖੋ ਆਹ ਦੇਖੋ ਸਾਡਾ border ਬਣ ਕੇ ਤਿਆਰ ਹੋ ਗਿਆ ਤਿਆਰ। ਦੇਖੋ ਕਿੰਨਾ ਵਧੀਆ ਅਲੱਗ ਜਿਹੀ ਲੁੱਕ ਆਈ ਹੈ border ਦੀ। ਇਹ ਸਾਡਾ ਪੁੱਠੇ ਸਿੱਧੇ ਵਾਲਾ border ਨਹੀਂ ਹੈ, ਦੇਖੋ border ਦੀ ਲੁੱਕ ਕੁਛ ਅਲੱਗ ਹੈ। ਦੇਖੋ ਸਟ੍ਰੈਚੇਬਲ ਦੇਖੋ ਕਿੰਨਾ ਹੈ, ਆਹ ਦੇਖੋ ਬਹੁਤ ਹੀ ਸਟ੍ਰੈਚੇਬਲ ਹੈ ਤੇ ਪਲਫੀ ਆ ਦੇਖੋ, ਤੇ ਦੋਨਾਂ ਸਾਈਡ ਇੱਕੋ ਜਿਹੀਆਂ ਦੇਖੋ, ਇਹ ਵੀ ਤੇ ਇਹ ਵੀ।
ਫਰੰਟ ਤੇ ਬੈਕ ਦੋਨੇ ਸੇਮ ਹੈ ਬਣ ਕੇ ਆਉਂਦੀਆਂ ਨੇ ਤੇ border ਬਹੁਤ ਹੀ ਜ਼ਿਆਦਾ ਦੇਖੋ ਸਟ੍ਰੈਚੇਬਲ ਹੈ। ਮੈਂ ਤੁਹਾਨੂੰ ਥੋੜ੍ਹਾ ਜਿਹਾ ਦੇਖੋ, ਆਹ ਦੇਖੋ, ਆਹ ਦੇਖੋ ਕਿੰਨਾ ਸਟ੍ਰੈਚੇਬਲ ਬਣ ਕੇ ਆਉਂਦਾ। ਆਹ ਇਹ ਆਹ ਦੇਖੋ, ਸਟ੍ਰੈਚੇਬਲ ਹੈ, ਰਿਵਰਸੇਬਲ ਹੈ, ਦੋਨਾਂ ਸਾਈਡਾਂ ਯੂਜ਼ ਕਰ ਸਕਦੇ ਹੋ ਤੇ ਫਿਰ ਬਣਾਉਣਾ ਵੀ ਬਹੁਤ ਸੌਖਾ ਤੇ ਪਲਫੀ ਹੈ। ਦੇਖੋ, ਇਹ ਵਾਲਾ ਸਾਡਾ border ਸਟ੍ਰੈਚੇਬਲ ਵੀ ਹੈ, ਰਿਵਰਸੇਬਲ ਵੀ ਹੈ ਤੇ ਪਲਫੀ ਵੀ ਹੈ ਤੇ ਤੁਸੀਂ ਇਹਨੂੰ ਕਿਸੇ ਵੀ ਪ੍ਰੋਜੈਕਟ 'ਚ ਪਾ ਸਕਦੇ ਹੋ। ਤੇ ਤੁਸੀਂ ਇਹਨੂੰ ਜਿਸ ਤਰ੍ਹਾਂ ਤੁਸੀਂ ਕੈਪ ਬਣਾਉਣੀ ਹੈ, ਕੈਪ 'ਚ ਇਹਨੂੰ ਪਾਉਂਗੇ ਤਾਂ ਕੈਪ ਤੁਹਾਡੀ ਬੜੀ ਹੀ ਵਧੀਆ ਫਿਟਿੰਗ ਵਾਲੀ ਆਊਗੀ। ਤੁਸੀਂ ਇਹਨੂੰ ਬੇਬੀ ਬੂਟੀਸ 'ਚ ਵੀ ਪਾ ਸਕਦੇ ਹੋ। ਤੁਸੀਂ ਆਪਣਾ ਕੋਈ ਬਣਾ ਰਹੇ ਹੋ ਕੈਪ, ਮਫਲਰ, ਸ਼ਾਲ, ਸਟਾਲ, ਕਿਤੇ ਵੀ ਤੁਸੀਂ ਇਹਨੂੰ ਐਡਜਸਟ ਕਰ ਸਕਦੇ ਹੋ। ਆਹ ਦੇਖੋ, ਐਜ਼ ਏ border ਤਾਂ ਐਡਜਸਟ ਇਹ ਹੋਏਗਾ ਹੀ ਹੋਏਗਾ ਤੇ ਇਸ ਤੋਂ ਇਲਾਵਾ ਤੁਸੀਂ ਇਹਨੂੰ ਕਈ ਜਗ੍ਹਾ ਪੈਟਰਨ ਦੇ ਤੌਰ ਤੇ ਵੀ ਯੂਜ਼ ਕਰ ਸਕਦੇ ਹੋ। ਸਕੀਵੀ ਲਈ ਬੈਸਟ ਇਹ ਹੈ ਕਿਉਂਕਿ ਸਟ੍ਰੈਚੇਬਲ ਹੈ, ਇਸ ਲਈ ਅਗਰ ਸਕੀਵੀ ਚ ਪਾਉਂਗੇ, ਦੇਖੋ ਸਿਰਫ ਇੱਕ ਕੁੰਡਾ ਦੇਖੋ ਪੁੱਠਾ ਤੇ ਦੇਖੋ ਕਿੰਨਾ ਖਿੱਚ ਕੇ ਕਿੰਨਾ ਹੋ ਜਾਂਦਾ। ਦੇਖੋ, ਆਹ ਦੇਖੋ ਦੋਨਾਂ ਸਾਈਡਾਂ ਦਾ। ਤੇ ਇਸ ਕਰਕੇ ਇਸ border ਨੂੰ ਇੱਕ ਵਾਰੀ ਜ਼ਰੂਰ ਟਰਾਈ ਕਰੋ, ਤੁਹਾਨੂੰ ਪਸੰਦ ਆਊਗਾ। ਤਾਂ ਫਿਰ ਮਿਲਦੇ ਹਾਂ ਕੱਲ੍ਹ ਇੱਕ ਨਈ ਵੀਡੀਓ ਤੇ ਇੱਕ ਨਵੇਂ ਪੈਟਰਨ ਦੇ ਨਾਲ, ਇੱਕ ਨਵੇਂ ਪ੍ਰੋਜੈਕਟ ਨਾਲ। ਤਦ ਤੱਕ ਤੁਸੀਂ ਆਪਣਾ ਧਿਆਨ ਰੱਖੋ ਜੀ। Okay, bye bye, take care.